ਜੈ ਸ਼੍ਰੀ ਰਾਮ। ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਚੌਦਾਂ ਅਪ੍ਰੈਲ ਨੂੰ ਪ੍ਰਭੂ ਰਾਮ ਆਪਣੇ ਮੰਦਿਰ ਦੇ ਵਿੱਚ ਬਿਰਾਜਮਾਨ ਹੋ ਰਹੇ ਨੇ। ਖੰਨੇ ਦੇ ਵਿੱਚ ਜੋ ਭਵਿਆ ਮੰਦਿਰ ਬਣ ਰਿਹਾ ਹੈ, ਭਵਿਆ ਰਾਮ ਦਰਬਾਰ ਬਣ ਰਿਹਾ ਹੈ, ਉਹਦੇ ਵਿੱਚ ਰਾਮ ਜੀ ਆ ਰਹੇ ਨੇ ਤੇ ਉਸ ਤੋਂ ਪਹਿਲਾਂ ਨੌਂ ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ। ਮੇਰੇ ਨਾਲ ਮੰਦਿਰ ਪ੍ਰਬੰਧਕ ਕਮੇਟੀ ਦੇ ਸੈਕਟਰੀ ਸਾਹਿਬ ਬੈਠੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਯਾਤਰਾ ਕਦੋਂ ਨਿਕਲ ਰਹੀ ਹੈ, ਕਿੱਥੋਂ ਸਟਾਰਟ ਹੋ ਰਹੀ ਹੈ ਤੇ ਕਿੰਨੇ ਵਜੇ ਦਾ ਜਿਹੜਾ ਸਮਾਂ ਹੈ?
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਵਾਸੀਆਂ ਨੂੰ ਬੜੇ ਹਰਸ਼ ਨਾਲ ਸੂਚਿਤ ਕੀਤਾ ਜਾਂਦਾ ਹੈ ਤੇ ਨਿਵੇਦਨ ਕੀਤਾ ਜਾਂਦਾ ਹੈ ਕਿ ਸ਼੍ਰੀ ਰਾਮ ਮੰਦਿਰ ਚਾਂਦਲਾ ਮਾਰਕੀਟ, ਜਿਹਨੂੰ ਅਸੀਂ ਰਾਮ ਮੰਦਿਰ ਮਾਰਕੀਟ ਦਾ ਨਾਮ ਦਿੱਤਾ ਹੈ, ਚੌਦਾਂ ਅਪ੍ਰੈਲ ਨੂੰ ਸ਼੍ਰੀ ਰਾਮ ਜੀ ਦਰਬਾਰ ਸਾਹਿਬ, ਵੀਰ ਹਨੂਮਾਨ ਜੀ, ਦੁਰਗਾ ਮਾਤਾ ਔਰ ਸ਼ਿਵਾਲੈ, ਇਹਨਾਂ ਦੀ ਮੂਰਤੀ ਸਥਾਪਨਾ ਤੇ ਪ੍ਰਾਣ ਪ੍ਰਤਿਸ਼ਠਾ ਹੋਏਗੀ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਮੰਦਿਰ ਬਣਿਆ। ਜਿਸ ਤਰ੍ਹਾਂ ਅੱਜ ਤੋਂ ਸੌ ਸਾਲ ਤੋਂ ਪਹਿਲਾਂ ਤੱਕ ਸ਼ਹਿਰ ਦਾ ਪ੍ਰਾਚੀਨ ਤੇ ਭਵਿਆ ਮੰਦਿਰ ਸੀ, ਹੁਣ ਸਾਡੀ ਕਮੇਟੀ ਨੇ, ਜਿਨ੍ਹਾਂ ਦੇ ਮੁੱਖ ਸਰਪ੍ਰਸਤ ਸ੍ਰੀ ਦੱਤਾ ਜੀ, ਸਰਪ੍ਰਸਤ ਖੰਨਾ ਜੀ, ਚੇਅਰਮੈਨ ਹਰਬੰਸ ਲਾਲ ਜੀ ਤੇ ਵਾਈਸ ਚੇਅਰਮੈਨ ਵਿਪਨ ਗੇਨ ਜੀ ਤੇ ਸਾਡੇ ਯਸ਼ਸਵੀ ਪ੍ਰਧਾਨ ਸ਼੍ਰੀ ਰਜਿੰਦਰ ਪੁਰੀ ਜੀ, ਵਾਈਸ ਪ੍ਰਧਾਨ ਵਿਸ਼ਨੂੰ ਸ਼ਰਮਾ ਜੀ, ਵਿਕਾਸ ਮਿੱਤਲ ਜੀ, ਵਿਕਾਸ ਅਗਰਵਾਲ ਜੀ, ਸੁਬੋਧ ਮਿੱਤਲ ਜੀ ਕੈਸ਼ੀਅਰ ਨੇ ਸਾਡੇ, ਇਹਨਾਂ ਸਾਰਿਆਂ ਦੀ ਮਿਹਨਤ ਕਰਕੇ ਅੱਜ ਅਸੀਂ ਇੱਕ ਭਵਿਆ ਮੰਦਿਰ ਦਾ ਨਿਰਮਾਣ ਕਰ ਪਾ ਰਹੇ ਹਾਂ। ਨੌਂ ਤਰੀਕ ਨੂੰ ਕਿਉਂਕਿ ਮੂਰਤੀਆਂ ਵਿਸ਼ਾਲ ਨੇ, ਅਸੀਂ ਸਿੱਧੀਆਂ ਜੈਪੁਰ ਤੋਂ ਆਉਣਗੀਆਂ ਤੇ ਨੌਂ ਤਰੀਕ ਨੂੰ ਅਸੀਂ ਸ਼ੋਭਾ ਯਾਤਰਾ, ਪਹਿਲਾਂ ਕਲਸ਼ ਯਾਤਰਾ ਹੋਏਗੀ ਸੰਸਕ੍ਰਿਤ ਕਾਲਜ ਤੋਂ ਰਾਮ ਮੰਦਿਰ ਤੱਕ। ਉਸ ਤੋਂ ਬਾਅਦ ਬਾਰਾਂ ਵਜੇ ਰਾਮ ਮੰਦਿਰ ਤੋਂ ਚੱਲ ਕੇ ਮਲੇਰਕੋਟਲਾ ਚੌਕ ਤੱਕ ਤੋਂ ਹੁੰਦੇ ਹੋਏ ਵਾਪਸ ਜੀਟੀ ਰੋਡ ਤੇ ਹੀ ਵਾਪਸ ਅਸੀਂ ਖੰਨੇ ਆਪਣੇ ਰਾਮ ਮੰਦਿਰ ਦੇ ਵਿੱਚ ਆਵਾਂਗੇ। ਉੱਥੇ ਇੱਕ ਰਿਫਰੈਸ਼ਮੈਂਟ ਦਾ ਪ੍ਰੋਗਰਾਮ ਹੋਏਗਾ। ਰਸਤੇ ਦੇ ਵਿੱਚ ਵੀ ਬਹੁਤ ਸੱਜਣਾ ਨੇ ਆਫਰ ਕਰੀ ਸੀ, ਅਸੀਂ ਸੱਤ ਬੰਦਿਆਂ ਨੂੰ ਸਿਲੈਕਟ ਕਰਿਆ, ਉਹ ਉੱਥੇ ਆਪਣੀ ਆਪਣੀ ਸਟਾਲ ਲਗਾਉਣਗੇ ਜੋ ਭਗਤਾਂ ਨੂੰ ਜ਼ਰੂਰਤਮੰਦ ਅਹ, ਭੋਜਨ ਸਮੱਗਰੀ ਦੇਣਗੇ।
ਪਰ ਉਹ ਕਿੰਨਾ ਚਿਰ ਹੋ ਗਿਆ ਇਸ ਮੰਦਿਰ ਦੇ ਨਿਰਮਾਣ ਨੂੰ ਸ਼ੁਰੂ ਹੋਏ ਨੂੰ? ਕਿੰਨਾ ਚਿਰ ਲਗਾਤਾਰ ਕੰਮ ਚੱਲ ਰਿਹਾ ਹੈ?
ਤੇਰਾਂ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਗੀਤਾ ਮਨੀਸ਼ੀ ਮਹਾਰਾਜ ਗਿਆਨਾਨੰਦ ਜੀ ਦੇ ਕਰ ਕਮਲਾਂ ਨਾਲ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਨਿਰੰਤਰ ਕੰਮ ਚੱਲ ਰਿਹਾ ਹੈ। ਥੋੜੀ ਬਹੁਤੀ ਕਮੀਆਂ ਅੱਜ ਵੀ ਨੇ, ਪਰ ਉਹ ਆਰਾਮ ਨਾਲ ਹੋ ਜਾਣਗੀਆਂ। ਚੌਦਾਂ ਤਰੀਕ ਨੂੰ ਅਸੀਂ ਭਵਯ ਮੰਦਿਰ ਸ਼ਹਿਰ ਨੂੰ ਸਮਰਪਿਤ ਕਰਾਂਗੇ, ਕਿਉਂਕਿ ਮਿਹਨਤ ਕਿਸੇ ਦੀ ਵੀ ਹੈ, ਸ਼ਹਿਰ ਦਾ ਮੰਦਿਰ ਹੈ, ਸ਼ਹਿਰ ਨੂੰ ਸਮਰਪਿਤ ਕਰ ਦੇਣਾ ਹੈ ਤੇ ਸ਼ਹਿਰ ਵਾਸੀ ਵੀ ਆਪਣਾ ਮਾਣ ਮਹਿਸੂਸ ਕਰਨਗੇ।
ਅਹ ਬਿਲਕੁਲ ਜੀ, ਚੌਦਾਂ ਅਪ੍ਰੈਲ ਨੂੰ ਭਗਵਾਨ ਰਾਮ ਜਦੋਂ ਕਿ ਇਹ ਰਾਮ ਦਾ ਹੀ ਦਰਬਾਰ ਹੈ, ਪਰ ਜਿਵੇਂ ਕਹਿ ਦਈਏ ਕਿ ਬਨਵਾਸ ਪਹਿਲਾਂ ਵੀ ਰਾਮ ਨੂੰ ਮਿਲਿਆ ਸੀ ਤੇ ਬਨਵਾਸ ਹੁਣ ਵੀ ਮਿਲਿਆ ਹੋਇਆ ਸੀ, ਤੇ ਅੱਜ ਪਰ ਭਗਵਾਨ ਰਾਮ ਜਿਹੜੇ ਨੇ ਚੌਦਾਂ ਤਰੀਕ ਨੂੰ ਆਪਣੇ ਇਸ ਭਵਿਆ ਮੰਦਿਰ ਦੇ ਵਿੱਚ ਅਹ, ਉਰੇ ਪਹੁੰਚ ਰਹੇ ਨੇ। ਆਓ ਆਪਾਂ ਸਾਰੇ ਰਲ ਕੇ ਉਹਨਾਂ ਦਾ ਸਵਾਗਤ ਕਰੀਏ, ਭਵਿਆ ਸਵਾਗਤ ਹੋਵੇ, ਤਾਂ ਜੋ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਨੂੰ ਪਤਾ ਚੱਲੇ ਕਿ ਖੰਨੇ ਦੇ ਵਿੱਚ ਵੀ ਸ਼੍ਰੀ ਰਾਮ ਦਾ ਦਰਬਾਰ ਬਹੁਤ ਹੀ ਖੂਬਸੂਰਤ ਬਣਿਆ ਹੈ। ਹਾਂ, ਸੋ ਆਓ ਕਿਸੇ ਹੋਰ ਅਗਲੇ ਜਿਹੜੇ ਇਹਨਾਂ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।